ਆਹਾ ਤਾਂ ਹਰ ਕੋਈ ਬਣਾਉਣ ਦੀ ਸੋਚ ਰਿਹਾ। ਅੱਜ ਆਪਾਂ ਤੁਹਾਨੂੰ ਬਣਾਉਣਾ ਹੀ ਸਿਖਾ ਦਿੰਦੇ ਆ। ਤੁਸੀਂ ਲੈਣੇ ਨੇ ਜੀ ਐਂਡ ਕੱਪ ਚਾਰ ਇੰਚੀ ਪਾਈਪ ਦੇ, ਦਸ ਨੰਬਰ ਦੇ ਨਟ ਐਂਡ ਸਕਰੂ ਲੈ ਲਿਓ, ਬੋਲਟ ਨਟ ਕਹਿੰਦੇ ਨੇ ਆਪਾਂ, ਰੱਸੀ ਚਾਹੀਦੀ ਹੈ ਤੇ ਆ ਸੀੜੀ ਵਾਲੇ ਤਵੇ ਲੈਣੇ ਨੇ, ਠੀਕ ਹੈ। ਇੱਕ ਐਲ ਸ਼ੇਪ ਦੇ ਵਿੱਚ ਆ ਸਟੈਂਡ ਲੈ ਲਿਓ ਦੋ। ਬਸ ਆਹ ਚੀਜ਼ਾਂ ਲੈਣੀ ਨੇ। ਇਹਦੇ ਨਾਲ ਤੁਹਾਡਾ ਜਿਹੜਾ ਰੱਸੀ ਖਿੱਚਣ ਵਾਲਾ ਆਪਣਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਫੁੱਲ ਫੁੱਲ ਫੇਮਸ ਹੈ, ਪਰ ਲੋਕਾਂ ਨੂੰ ਪਤਾ ਨਹੀਂ ਬਣਾਉਣਾ ਕਿਵੇਂ। ਹੁਣ ਜਿਹੜੇ ਐਂਡ ਕੱਪ ਹੁੰਦੇ ਨੇ, ਇਹਦੇ ਉੱਤੇ ਤੁਸੀਂ ਲਾਣਾ ਜੀ ਸਲੋਚਣਾ। ਵੀਡੀਓ ਨੂੰ ਅਖੀਰ ਤੱਕ ਦੇਖ ਲਿਓ ਬਈ, ਕੰਮ ਦੀ ਚੀਜ਼ ਹੈ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣੇ ਜਿੰਨੇ ਵੀ ਵੀਰ ਦੇਖ ਰਹੇ ਨੇ ਉਹ ਇਦਾਂ ਦੀ ਪ੍ਰੋਜੈਕਟ ਬਣਾ ਸਕਣ। ਵਧੀਆ ਚੀਜ਼ ਹੈ ਯਾਰ। ਜਿਵੇਂ ਐਂਡ ਕੱਪ ਹੈ ਇਹ ਚਾਰ ਇੰਚੀ ਪਾਈਪ ਦਾ, ਇਹਦੇ ਆ ਲਾ ਕੇ, ਠੀਕ ਹੈ, ਆਪਣਾ ਆਹ ਤਵਾ ਜਾ ਇਹਦੇ ਵਿੱਚ ਇਹਦੀ ਸੈਂਟਰ ਵਿੱਚ ਦੀ ਗਲੀ ਕਰ ਲਿਓ, ਠੀਕ ਹੈ। ਉਦੋਂ ਬਾਅਦ ਜਿਵੇਂ ਆਪਣਾ ਦਸ ਨੰਬਰ ਦਾ ਨਟ ਆ ਛੋਟਾ ਜਿਹਾ, ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਆਪਣਾ ਮੈਂ ਤੁਹਾਨੂੰ ਐਲ ਨੰਬਰ ਐਲ ਸ਼ੇਪ 'ਚ ਦੱਸਿਆ ਸੀਗਾ, ਇਹਦੀ ਬਾਈ ਫੋਟੋ ਕਲਿੱਕ ਕਰ ਲਿਓ। ਹੋ ਸਕੇ ਤਾਂ ਵੀਡੀਓ ਸ਼ੇਅਰ ਕਰ ਦਿਓ ਆਪਦੇ ਕਿਸੇ ਪਰਿਵਾਰਕ ਮੈਂਬਰ ਨੂੰ, ਕਿਉਂਕਿ ਤੁਸੀਂ ਬਾਅਦ ਵਿੱਚ ਦੁਬਾਰਾ ਦੇਖ।